ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਭਰਾ ਬਿੱਟੂ ਸਿੰਘ ਚਾਹਲ, B S motor garage Barnala city ਤੋਂ। ਸੋਸ਼ਲ ਮੀਡੀਆ ਤੇ ਪੈਂਦੀਆਂ ਲਗਾਤਾਰ ਕੰਮ ਦੀਆਂ ਵੀਡੀਓ ਨੂੰ ਦੇਖ ਕੇ ਬਾਈ ਦੀ ਕਾਲ ਆਈ ਪਿੰਡ ਮੌੜਾਂ ਤੋਂ। ਪੰਜਾਬ ਦੇ ਵਿੱਚ ਮੌੜਾਂ ਨਾਮ ਦੇ ਪਿੰਡ ਬਹੁਤ ਨੇ, ਪਰ ਇਹ ਉਹ ਪਿੰਡ ਆ ਜਿਹਨੂੰ ਬੱਚਾ ਬੱਚਾ ਜਾਣਦਾ। ਇਹ ਕਿਹੜਾ ਪਿੰਡ ਹੈ? ਜੱਟ ਜਿਉਣੇ ਦਾ ਪਿੰਡ ਮੌੜਾਂ, ਜੱਟ ਜਿਉਣਾ ਮੌੜ। ਬਿਲਕੁਲ new brand car, pearl white shade, ਜਿਹਦੇ ਫਰੰਟ ਬੰਪਰ ਦੀ ਟੱਚਿੰਗ ਤੇ ਇੱਕ ਡਰਾਈਵਰ ਸਾਈਡ ਦੀ ਜਿਹੜੀ ਵਿੰਡੋ ਆ ਉਹਦੀ ਸਕੈਟਿੰਗ ਦੀ ਟੱਚਿੰਗ ਤੇ ਸਾਈਡ ਮਿਰਰ ਲੈਫਟ ਸਾਈਡ ਦੇ ਆ ਕਵਰ ਕੀਤਾਗਾ ਆਪਾਂ, ਤੇ ਬਹੁਤ ਸੋਹਣਾ ਕੰਮ ਹੋਇਆ, ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਓਕੇ ਦੀ ਰਿਪੋਰਟ, ਕਲਰ ਮੈਚਿੰਗ, ਕਾਰ ਬਿਲਕੁਲ ਨਵੀਂ ਸੀ। ਬਾਈ ਨੇ ਕਾਫੀ ਦਿਨ ਵੇਟਿੰਗ ਕਰਨ ਤੋਂ ਬਾਅਦ ਜਿਹੜਾ ਹੈਗਾ ਕੰਮ ਆਪਣਾ ਕਰਵਾਇਆ। ਬਾਈ ਬਹੁਤ ਖੁਸ਼ ਸੀਗਾ। Thank you ਕਰਦਾ ਮੈਂ ਇਹੋ ਜਿਹੇ ਕਸਟਮਰਾਂ ਦਾ ਜਿਹੜੇ ਇੰਨਾ ਇੰਨਾ ਟਾਈਮ ਵੇਟ ਕਰਕੇ ਆਪਣੇ ਤੋਂ ਕੰਮ ਕਰਵਾਉਣ ਦੀ ਇੱਛਾ ਪਾਲ ਕੇ ਰੱਖਦੇ ਨੇ। ਤੁਹਾਨੂੰ ਤੁਹਾਡੇ ਭਰਾਵਾਂ ਦਾ ਕੀਤਾ ਹੋਇਆ ਕੰਮ ਵਧੀਆ ਲੱਗਦਾ ਤਾਂ ਮੇਰਾ ਵੀਰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਦਿਆ ਕਰੋ। Thank you.